ਅਸੀਂ ਪਿੰਡ ਸਹਿਜੜਾ ਦੇ ਵਿੱਚ ਖੜੇ ਆਂ। ਸਭ ਤੋਂ ਪਹਿਲਾਂ ਤਾਂ ਜਿੰਨੀ ਸੰਗਤ ਖੜੀ ਹੈ, ਆਪਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਉੱਤੇ ਸੰਕਟ ਚੱਲ ਰਿਹਾ ਹੈਗਾ। ਕਾਫੀ ਅੱਠ ਜ਼ਿਲ੍ਹੇ ਨੇ ਜਿਹੜੇ ਉਹ ਪਾਣੀ ਦੀ ਬੁਰੀ ਤਰ੍ਹਾਂ ਲਪੇਟ ਦੇ ਵਿੱਚ ਆਏ ਹੈ। ਜਿੱਥੇ ਹੜ੍ਹ ਨਹੀਂ ਆਇਆ, ਉੱਥੇ ਵੀ ਜਿਹੜੀ ਬਾਰਿਸ਼ ਹੈ ਉਹ ਲਗਾਤਾਰ ਸੱਤ ਅੱਠ ਦਿਨ ਤੋਂ ਲਗਾਤਾਰ ਚੱਲ ਰਹੀ ਹੈ। ਉਹਦੇ ਨਾਲ ਬਹੁਤ ਹੀ ਜਿਹੜੇ ਘਰ ਨੇ, ਉਹਨਾਂ ਦੀਆਂ ਕਈਆਂ ਦੀਆਂ ਤਾਂ ਜਿਹੜੀਆਂ ਕੰਧਾਂ ਪਾੜ ਗਈਆਂ ਨੇ ਔਰ ਕਈਆਂ ਦੀਆਂ ਸੱਤਾਂ ਡਿੱਗਣ ਵਾਲੀਆਂ ਨੇ ਔਰ ਕਾਫੀ ਹੱਦ ਤੱਕ ਲਗਭਗ ਸੱਤਰ ਪਰਸੈਂਟ ਘਰ ਹੈ ਜਿਹੜੇ ਉਹ ਸੱਤਾਂ ਚੋਣ ਲੱਗ ਗਈਆਂ ਨੇ। ਉਹਦੇ ਵਿੱਚ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਮਕਾਨ ਦੇ ਵਿੱਚ ਕਈ ਥਾਈਂ ਖੂੰਜਿਆਂ ਦੇ ਵਿੱਚ ਬੈਠੇ ਆ। ਪਰ ਕੱਲ ਪੰਚਾਇਤ ਨੇ ਵੀ ਬੜਾ ਵਧੀਆ ਸਹਿਜੜੀ ਦੀ ਨੇ ਉਪਰਾਲਾ ਕੀਤਾ। ਇਹਨਾਂ ਨੇ ਇਹ ਜਿਹੜੀਆਂ ਸੰਗਤਾਂ ਸੀ, ਜਿਹੜੀਆਂ ਆਪਣੇ ਪਿੰਡ ਦੇ ਨਗਰ ਨਿਵਾਸੀ ਸੀ, ਜਿਹੜੇ ਜ਼ਰੂਰਤਮੰਦ ਪਰਿਵਾਰ ਸੀ, ਜਿਨ੍ਹਾਂ ਨੂੰ ਸਮੱਸਿਆ ਸੀ, ਉਹਦੇ ਵਾਸਤੇ ਕਮਿਊਨਿਟੀ ਹਾਲ ਸਹਿਜੜਾ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਭਗਤ ਰਵਿਦਾਸ ਜੀ ਧਰਮਸ਼ਾਲਾ, ਜੋ ਵੀ ਸਾਡੀਆਂ ਸਾਂਝੀਆਂ ਸੰਸਥਾਵਾਂ ਨੇ, ਉਹਨਾਂ ਦੇ ਦਰਵਾਜ਼ੇ ਖੋਲ੍ਹਤੇ ਕਿ ਜਿਨ੍ਹਾਂ ਨੂੰ ਜ਼ਰੂਰਤ ਆ ਉੱਥੇ ਰਹਿ ਸਕਦੇ ਨੇ। ਪਰ ਕਈ ਵਾਰ ਸਾਡਾ ਅਸੀਂ ਇੱਕ ਕਲਯੁਗੀ ਜੀਵ ਹੈ, ਸਾਡਾ ਦੁਨਿਆਵੀ ਰਿਸ਼ਤਾ ਹੁੰਦਾ, ਆਪਣੇ ਘਰ ਦੇ ਨਾਲ ਸਾਡਾ ਪਿਆਰ ਹੁੰਦਾ ਹੈ, ਕਿਉਂਕਿ ਘਰ ਛੱਡ ਕੇ ਜਾ ਕੇ ਦੂਸਰੀ ਜਗ੍ਹਾ ਰਹਿਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਉਹਦੇ ਤਹਿਤ ਹੁਣ ਕੀ ਚੱਲ ਰਿਹਾ ਸੀਗਾ, ਆਪਾਂ ਦੇਖਦੇ ਹਾਂ ਕਿ ਲੋਕਾਂ ਦੇ ਜਿਹੜੇ ਸੱਤਾਂ ਦੇ ਉੱਤੇ ਕਾਗਜ਼ ਪਾਉਣ ਦਾ ਕੰਮ ਚੱਲਦਾ ਸੀ। ਪਰ ਕਲਯੁਗ ਹੈ, ਕਈ ਦੁਕਾਨਦਾਰਾਂ ਨੇ ਵੀ ਉਹ ਜਿਹੜਾ ਕਾਗਜ਼ ਸੀਗਾ ਉਹਦੇ ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਕਰਤੇ, ਕਿਉਂਕਿ ਜਦੋਂ ਗਰੀਬ ਪਰਿਵਾਰ, ਜ਼ਰੂਰਤਮੰਦ ਪਰਿਵਾਰਾਂ ਦੇ ਉੱਤੇ ਇਹੋ ਜਿਹਾ ਲੋਡ ਪੈ ਜਾਂਦਾ ਹੈ, ਕਿਉਂਕਿ ਇਹੋ ਜਿਹੇ ਸਮੇਂ ਦੇ ਵਿੱਚ ਇਹ ਪ੍ਰੋਫਿਟ ਦਾ ਸਮਾਂ ਨਹੀਂ ਹੁੰਦਾ। ਪਰ ਜਦੋਂ ਕਈ ਲੋਕ, ਜਦੋਂ ਚੰਗਾ ਇਹੋ ਜਿਹਾ ਬੁਰਾ ਸਮਾਂ ਆਉਂਦਾ ਹੈ, ਉਹਦੇ ਵਿੱਚ ਚੰਗੇ ਲੋਕ ਨੇ ਉਹ ਚੰਗਾ ਕੰਮ ਕਰਕੇ ਹੋਰ ਉੱਪਰ ਉੱਠ ਕੇ ਹੀਰੋ ਬਣ ਜਾਂਦੇ ਨੇ। ਪਰ ਕਈ ਜਿਹੜੇ ਗਿਰੇ ਹੋਏ ਲੋਕ, ਜਿਹਨੂੰ ਅਸੀਂ ਕਹਿ ਦਈਏ ਨਿਕੰਮੇ ਲੋਕ, ਉਹ ਫਿਰ ਕੀ ਕਰਦੇ ਆ, ਉਹਨਾਂ ਦੇ ਵਿੱਚ ਉਹ ਗਿਰ ਜਾਂਦੇ ਨੇ, ਉਹ ਫਿਰ ਲੋਕਾਂ ਤੋਂ ਪ੍ਰੋਫਿਟ ਕਮਾਉਣ ਲੱਗ ਜਾਂਦੇ ਆ। ਉਹਦੇ ਨਾਲ ਕੀ ਹੁੰਦਾ, ਇਹ ਦੋ ਤਰ੍ਹਾਂ ਦੇ ਪਾਤਰ ਦੁਨੀਆ ਦੇ ਵਿੱਚ ਸਾਹਮਣੇ ਆਉਂਦੇ ਨੇ, ਮਾੜੇ ਤੇ ਚੰਗੇ। ਚੰਗੇ ਹੋਰ ਚੰਗੇ ਬਣ ਜਾਂਦੇ ਆ, ਮਾੜੇ ਹੋਰ ਮਾੜੇ ਬਣ ਜਾਂਦੇ ਆ। ਪਰ ਇਹ ਗੁਰੂਆਂ ਪੀਰਾਂ ਦੀ ਧਰਤੀ ਤੇ ਚੰਗੇ ਬੰਦਿਆਂ ਦੀ ਕੋਈ ਘਾਟ ਨਹੀਂ ਹੈ। ਅੱਜ ਸਾਡੇ ਵਿੱਚ ਪਹੁੰਚੇ ਸਾਡੇ ਬਹੁਤ ਸਤਿਕਾਰਯੋਗ ਕੁਲਦੀਪ ਸਿੰਘ ਜੀ, ਇਹ ਰਾਮ ਸਿੰਘ ਠੇਕੇਦਾਰ ਜੋ ਕੋ ਗੁੰਮਟੀ ਵਾਲੇ, ਉਹਨਾਂ ਦੇ ਸੁਪੁੱਤਰ ਹੈ। ਇਹਨਾਂ ਦੀ ਸਮੁੱਚੀ ਟੀਮ ਸਾਡੇ ਕੋਲ ਪਹੁੰਚੀ ਹੈ ਔਰ ਜਿੰਨਾ ਵੀ ਸਾਡੇ ਬਜੀਤਕਿਆਂ ਵਾਲਾ ਰਾਹ ਹੈ, ਇਹ ਤੇ ਜ਼ਿਆਦਾਤਰ ਸਾਡੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਸਾਡੇ ਵੀਰ ਰਹਿੰਦੇ ਨੇ। ਇਹ ਸੱਤਾਂ ਦੇ ਉੱਤੇ ਨਿਸ਼ਕਾਮ ਸੇਵਾ ਕਰ ਰਹੇ ਆ ਕਾਗਜ਼ ਪਾਉਣ ਦੀ। ਇਹ ਇੱਕ ਬੜਾ ਵੱਡਾ ਉਪਰਾਲਾ ਹੈ, ਕਿਉਂਕਿ ਆਪਦਾ ਸਮਾਂ ਕੱਢ ਕੇ ਆਪਾਂ ਦੇਖ ਰਹੇ ਹਾਂ ਕਈ ਲੋਕ ਇਹੋ ਜਿਹੇ ਕਿ ਬਾਰਿਸ਼ ਪੈਂਦੀ ਹੈ, ਉਹ ਆਪਣੇ ਘਰੋਂ ਪਸ਼ੂਆਂ ਵਾਸਤੇ ਹਰਾ ਚਾਰਾ ਲੈਣ ਨਹੀਂ ਜਾਂਦੇ ਕਿ ਆਪਾਂ ਬਾਰਿਸ਼ 'ਚ ਕਿਉਂ ਨਿਕਲਣਾ। ਪਰ ਨਿਸ਼ਕਾਮ ਸੇਵਾ ਵਾਲੇ ਇਹੋ ਜਿਹੇ ਯੋਧੇ ਇਹ ਸਾਰੇ ਦੇਖੋ, ਬਰਨਾਲਾ ਕਵਰ ਕੀਤਾ, ਤਰਕਸ਼ੀਲ ਚੌਂਕ, ਗੁਰਮਾ, ਗੁੰਮਟੀ, ਹਮੀਦੀ, ਕਿੰਨੇ ਪਿੰਡ ਕਵਰ ਕਰਕੇ ਜਿਨ੍ਹਾਂ ਦੀਆਂ ਸੱਤਾਂ ਦੇ ਉੱਤੇ ਉਹਦਾ ਨਾਪ ਲਿਆ ਫੀਤੇ ਨਾਲ ਮਿਣ ਕੇ ਔਰ ਉਹ ਕਾਗਜ਼ ਪਾਏ। ਔਰ ਹੁਣ ਇਹ ਲਾਸਟ ਸਹਿਜੜੇ ਪਿੰਡ ਦੇ ਵਿੱਚ ਵੀ ਪਹੁੰਚੇ, ਇਹ ਤੋਂ ਬਾਅਦ ਵੀ ਇਹਨਾਂ ਨੇ ਅੱਗੇ ਜਾਣਾ। ਮੈਂ ਇਹਨਾਂ ਦਾ ਜ਼ਿਆਦਾ ਸਮਾਂ ਨਹੀਂ ਬਰਬਾਦ ਕਰਦਾ, ਕਿਉਂਕਿ ਇਹਨਾਂ ਵਾਸਤੇ ਇੱਕ ਇੱਕ ਸੈਕਿੰਡ ਆ ਜਿਹੜਾ ਉਹ ਕੀਮਤੀ ਹੈਗਾ। ਕੋਲੇ ਫੀਤਾ ਔਰ ਕੋਲ ਕਾਗਜ਼ ਹੈ। ਉਹ ਜਿਹੜਾ ਵੀ ਕਿਸੇ ਪਰਿਵਾਰਾਂ ਦੇ ਜਿਹੜੀਆਂ ਸੱਤਾਂ ਚੋ ਰਹੀਆਂ, ਉਹਦੇ ਉੱਤੇ ਇਹ ਕਾਗਜ਼ ਪਾ ਕੇ ਇਹ ਇੱਕ ਰਿਲੀਫ ਦੇ ਰਹੇ ਆ। ਮੈਨੂੰ ਇਹ ਦੱਸਦੇ ਨੂੰ ਬੜਾ ਗਰਵ ਹੋ ਰਿਹਾ, ਬੜਾ ਮਾਣ ਹੋ ਰਿਹਾ ਕਿ ਇਹੋ ਜਿਹੇ ਯੋਧੇ ਜਦੋਂ ਪੈਦਾ ਹੁੰਦੇ ਆ, ਜਦੋਂ ਇਹੋ ਜਿਹੇ ਇਨਸਾਨ ਦੁਨੀਆ ਦੇ ਵਿੱਚ ਆਉਂਦੇ ਨੇ, ਤਾਂ ਪ੍ਰਮਾਤਮਾ ਇਹਨਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਛੱਡਦਾ, ਕਿਉਂਕਿ ਇਹਨਾਂ ਨੇ ਜਿਹੜਾ ਅੱਜ ਇਹ ਕੰਮ ਕੀਤਾ ਹੈ, ਇਹ ਜੋ ਕੰਮ ਕਰ ਰਹੇ ਨੇ, ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰੋਫਿਟ ਹੈ ਉਹ ਪ੍ਰਮਾਤਮਾ ਇਹਨਾਂ ਨੂੰ ਦੇਊਗਾ। ਨਾਲ ਇਹਨਾਂ ਦੀ ਸਾਰੀ ਟੀਮ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ। ਜਿਹੜੇ ਤੁਸੀਂ ਨਾਲ ਮੁੰਡੇ ਸਾਰੇ, ਕਿਉਂਕਿ ਇੱਕ ਨਹੀਂ ਹੁੰਦਾ, ਇਹ ਟੀਮ ਵਰਕ ਹੈ, ਇਹ ਅਸੀਂ ਤੇ ਸਾਡੇ ਹੈ, ਇਹ ਮਤਲਬ ਇਹ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਆ। ਅਸੀਂ ਪ੍ਰਮਾਤਮਾ ਅੱਗੇ ਸਮੁੱਚੀ ਪੰਚਾਇਤ, ਸਾਡੇ ਸਰਪੰਚ ਸਾਹਿਬ ਨੇ ਆਉਣਾ ਸੀਗਾ, ਸਰਪੰਚ ਸਾਹਿਬ ਦੇ ਥੋੜੇ ਉਹਨਾਂ ਦੇ ਘਰ ਦੇ ਢਿੱਲੇ ਨੇ, ਉਹਨਾਂ ਨੂੰ ਗਲੂਕੋਜ਼ ਲਵਾਉਣ ਵਾਸਤੇ ਉਹ ਚਲੇ ਗਏ ਨੇ, ਉਹਨਾਂ ਨੇ ਸਾਡੀ ਡਿਊਟੀ ਲਾਈ ਹੈ। ਸਾਡੇ ਕੋਲ ਸਾਡੇ ਮੈਂਬਰ ਸਾਹਿਬ ਖੜੇ ਨੇ, ਜਗਸੀਰ ਸਿੰਘ ਜੀ ਭਗਤ, ਦਰਸ਼ਨ ਸਿੰਘ ਜੀ, ਹਰਮੇਲ ਸਿੰਘ ਜੀ, ਦੁਖਵਿੰਦਰ ਤਾਰੀ, ਕੌਰ ਸਿੰਘ ਜੀ, ਸਮੁੱਚੀ ਪੰਚਾਇਤ ਤੇ ਪਿੰਡ ਦੇ ਪਤਵੰਤੇ, ਕੋਈ ਨਾ ਮਤਲਬ ਲੈਣ ਤੋਂ ਇਹ ਨਹੀਂ ਹੈ, ਸਾਰੇ ਇੱਥੇ ਖੜੇ ਨੇ, ਕਿਉਂਕਿ ਚਾਰ ਪੰਜ ਦਿਨ ਹੋ ਗਏ ਆ ਸਮੁੱਚੀ ਪੰਚਾਇਤ ਤੇ ਨਗਰ ਵਾਸੀ ਉਹ ਪੱਬਾਂ ਭਾਰ ਹੋ ਕੇ ਹਰ ਇੱਕ ਦੀ ਮਦਦ ਵਾਸਤੇ ਤਿਆਰ ਖੜੇ ਨੇ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਜਿਹੜੇ ਯੋਧੇ ਆ ਇਹਨਾਂ ਨੂੰ ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ। ਮੈਂ ਇਹਨਾਂ ਦਾ ਨਗਰ ਸਹਿਜੜਾ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਫਿਰ ਅਰਦਾਸ ਅਰਦਾਸ ਕਰਦਾ ਕਿ ਇਹਨਾਂ ਨੂੰ ਹਮੇਸ਼ਾ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਔਰ ਹੁਣ ਅਸੀਂ ਨਗਰ ਪੰਚਾਇਤ ਵੱਲੋਂ, ਪਿੰਡ ਵੱਲੋਂ ਇਹਨਾਂ ਨੂੰ ਸਰੋਪਾ ਨਾਲ ਸਨਮਾਨਿਤ ਕਰਾਂਗੇ, ਕਿਉਂਕਿ ਪ੍ਰਮਾਤਮਾ ਇਹ ਸਰੋਪੇ ਦੇ ਨਾਲ ਹੀ ਇਹਨਾਂ ਦੇ ਸਿਰ ਤੇ ਮਿਹਰਮਤ ਭਰਿਆ ਹੱਥ ਰੱਖੇਗਾ। ਮੈਂ ਬੇਨਤੀ ਕਰਦਾ ਪੰਚਾਇਤ ਨੂੰ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਜੀ। ਬੋਲੇ
ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜਿੰਨੇ ਪਰਿਵਾਰ ਖੜੇ ਹੋ, ਜਿਹਨੂੰ ਜ਼ਰੂਰਤ ਹੈ, ਕਿਉਂਕਿ ਹੁਣ ਇਹ ਨਾ ਹੋਵੇ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਜਲਦੀ ਆਪਾਂ ਹੋਰ ਵੀ ਪਵਾ ਲਓ। ਆਪਾਂ ਇਹ ਦੇਖਣਾ ਹੈ ਕਿ ਇੱਕ ਪਰਿਵਾਰ ਦਾ ਇੱਕ ਕਮਰਾ ਰਹਿਣ ਵਾਸਤੇ ਤਿਆਰ ਹੋ ਜੇ, ਬਾਕੀ ਆਪਾਂ ਪਿੰਡ ਸਾਰੇ ਰਹਿੰਦੇ ਆ, ਜਿੰਨਾ ਵੀ ਹੋ ਸਕੇ ਆਪਾਂ ਪਿੰਡ ਜਿੱਥੋਂ ਵੀ ਆਪਾਂ ਨੂੰ ਡੋਨੇਸ਼ਨ ਮਿਲੂਗਾ ਉਹ ਸਾਰਾ ਆਪਾਂ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।